ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਦੇ ਉੱਪਰ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਦੋ ਲਾਲ ਮਿਰਚ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਤੇ ਕਿਸੇ ਦਾ ਕੁਝ ਕੀਤਾ ਕਰਾਇਆ ਹੋਇਆ ਹੈ ਤਾਂ ਉਹ ਤੁਹਾਡੀ ਮੁਸ਼ਕਲ ਹੈ ਜਿਹੜੀ ਸਾਰੀ ਦੂਰ ਹੋ ਜਾਵੇਗੀ। ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਦੇ ਲਈ ਤੁਹਾਨੂੰ ਇੱਕ ਇਹੋ ਜਿਹਾ ਉਪਾਅ ਦੱਸਣ ਜਾ ਰਹੇ ਹਾਂ। ਸਾਧ ਸੰਗਤ ਜੀ, ਤੁਹਾਡੇ ਭਾਵੇਂ ਕਿੰਨੇ ਵੀ ਦੁਸ਼ਮਣ ਕਿਉਂ ਨਾ ਹੋਣ, ਲੱਖਾਂ ਹੋਣ, ਹਜ਼ਾਰਾਂ, ਕਰੋੜਾਂ ਕਿਉਂ ਨਾ ਹੋਣ, ਜਦੋਂ ਇਸ ਉਪਾਅ ਨੂੰ ਤੁਸੀਂ ਕਰ ਲਓਗੇ, ਤੁਹਾਨੂੰ ਜਿੰਨੀਆਂ ਵੀ ਪਰੇਸ਼ਾਨੀਆਂ ਆ ਰਹੀਆਂ ਨੇ, ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ, ਉਹ ਸਾਰੀਆਂ ਪਰੇਸ਼ਾਨੀਆਂ ਮੁਸ਼ਕਲਾਂ ਤੁਹਾਡੀਆਂ ਦੂਰ ਹੋ ਜਾਣਗੀਆਂ। ਤੇ ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਭੁੱਲ ਕੇ ਵੀ ਤੁਹਾਨੂੰ ਕੋਈ ਤੁਹਾਡਾ ਦੁਸ਼ਮਣ ਜਾਂ ਜੋ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹ ਤੁਹਾਨੂੰ ਭੁੱਲ ਕੇ ਵੀ ਕਦੇ ਵੀ ਤੰਗ ਪਰੇਸ਼ਾਨ ਨਹੀਂ ਕਰਨਗੇ। ਜਦੋਂ ਤੁਸੀਂ ਇਸ ਦੋ ਲਾਲ ਮਿਰਚਾਂ ਦਾ ਉਪਾਅ ਕਰ ਲਓਗੇ, ਤੁਹਾਡੇ ਸਾਰੇ ਦੁਸ਼ਮਣਾਂ ਦਾ ਨਾਸ਼ ਹੋ ਜਾਵੇਗਾ। ਇਸ ਉਪਾਅ ਨੂੰ ਕਿਸ ਸਮੇਂ, ਕਿਸ ਦਿਨ ਤੇ ਕਿੰਨੇ ਟਾਈਮ ਤੱਕ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਸੁਣਿਓ ਤਾਂ ਜੋ ਕਿ ਤੁਹਾਨੂੰ ਸਹੀ ਜਾਣਕਾਰੀ ਇਹ ਜੋ ਮਿਲ ਸਕੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ, ਜੋ ਅਸੀਂ ਤੁਹਾਨੂੰ ਲਾਲ ਮਿਰਚ ਦਾ ਉਪਾਅ ਦੱਸਣ ਲੱਗੇ ਆ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਦੁਸ਼ਮਣਾਂ ਦੀ ਜਿੰਨੀ ਵੀ ਤਾਕਤ ਹੋਵੇਗੀ, ਸ਼ਕਤੀ ਹੋਵੇਗੀ, ਉਸ ਦਾ ਨਾਸ਼ ਹੋ ਜਾਵੇਗਾ ਤੇ ਉਹ ਤੁਹਾਡਾ ਕਦੇ ਵੀ ਭੁੱਲ ਕੇ ਵੀ ਕੁਝ ਵੀ ਨਹੀਂ ਵਿਗਾੜ ਪਾਉਣਗੇ। ਉਹ ਪੂਰੀ ਤਰ੍ਹਾਂ ਸਾਧ ਸੰਗਤ ਜੀ ਚਾਰੇ ਪਾਸਿਆਂ ਤੋਂ ਕਮਜ਼ੋਰ ਹੋ ਜਾਣਗੇ ਤੇ ਉਹ ਚਾਹ ਕੇ ਵੀ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਕਹਿਣ ਦਾ ਭਾਵ ਇਹੀ ਹੈ ਸਾਧ ਸੰਗਤ ਜੀ, ਜੋ ਕਿ ਉਹਨਾਂ ਦੀ ਸ਼ਕਤੀ ਹੋਵੇਗੀ ਨਾ, ਪਾਵਰ ਹੋਵੇਗੀ, ਉਹੀ ਬਿਲਕੁਲ ਨਸ਼ਟ ਹੋ ਜਾਵੇਗੀ, ਜਿਸ ਕਰਕੇ ਉਹ ਤੁਹਾਡਾ ਕੁਝ ਵੀ ਵਿਗਾੜ ਨਹੀਂ ਪਾਉਣਗੇ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਹਰ ਪਾਸਿਆਂ ਤੋਂ ਧਨ ਦੀ ਪ੍ਰਾਪਤੀ ਹੋਣੀ ਸ਼ੁਰੂ ਹੋ ਜਾਵੇਗੀ। ਜੋ ਤੁਹਾਡਾ ਵਪਾਰ ਵਿਗੜ ਰਿਹਾ ਸੀ, ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਸੀ ਹੋ ਰਹੀ ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਕੰਮ ਦੇ ਵਿੱਚ ਰੁਕਾਵਟ ਆ ਰਹੀ ਸੀ, ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਸੀ ਰੁਕਦਾ, ਤਾਂ ਇਹ ਸਾਰੀਆਂ ਜਿਹੜੀਆਂ ਤੁਹਾਡੀਆਂ ਪਰੇਸ਼ਾਨੀਆਂ ਨੇ ਨਾ, ਇਹ ਦੂਰ ਹੋ ਜਾਣਗੀਆਂ। ਕਹਿਣ ਦਾ ਭਾਵ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸਿਆਂ ਦੀ ਕਦੇ ਵੀ ਕਮੀ ਨਹੀਂ ਆਵੇਗੀ ਜਦੋਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ। ਸਿਰਫ ਸੁੱਕੀਆਂ ਹੋਈਆਂ ਦੋ ਲਾਲ ਮਿਰਚਾਂ ਦੇ ਨਾਲ ਤੁਸੀਂ ਇਹ ਉਪਾਅ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਸੁੱਤੀ ਹੋਈ ਕਿਸਮਤ ਤੇ ਆਪਣੇ ਸੁੱਤੇ ਹੋਏ ਭਾਗ ਨੂੰ ਜਗਾ ਸਕਦੇ ਹੋ। ਜਿਹੜੇ ਲੋਕ ਆਪਣੇ ਦੁਸ਼ਮਣਾਂ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਨੇ ਜਾਂ ਫਿਰ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਧਨ ਦੀ, ਪੈਸੇ ਦੀ ਕਮੀ ਹੈ, ਉਹ ਲੋਕ ਇਸ ਉਪਾਅ ਨੂੰ ਜ਼ਰੂਰ ਕਰਨ। ਜਾਂ ਫਿਰ ਸਾਧ ਸੰਗਤ ਜੀ, ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਤਾਂ ਹੈਗਾ ਏ, ਪਰ ਪੈਸਾ ਵੱਧ ਨਹੀਂ ਰਿਹਾ, ਪੈਸੇ ਦੇ ਵਿੱਚ ਬਰਕਤ ਨਹੀਂ ਪੈ ਰਹੀਗੀ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਪਹਿਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ, ਜੋ ਬਜ਼ੁਰਗ ਹੁੰਦੇ ਸਨ, ਉਸ ਸਮੇਂ ਕੋਈ ਵੀ ਸੁਵਿਧਾ ਨਹੀਂ ਸੀ ਹੁੰਦੀ ਸੋਸ਼ਲ ਮੀਡੀਆ ਦੀ, ਜਿਸ ਕਰਕੇ ਉਹ ਇਹ ਛੋਟੇ-ਛੋਟੇ ਉਪਾਅ ਕਰਕੇ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਦੂਰ ਕਰਦੇ ਸਨ। ਜੋ ਲਾਲ ਮਿਰਚ ਦਾ ਉਪਾਅ ਏ, ਇਹ ਸਾਧ ਸੰਗਤ ਜੀ ਦੁਸ਼ਮਣਾਂ ਦੀ ਮੁਕਤੀ ਦਾ ਇੱਕ ਬਹੁਤ ਹੀ ਜ਼ਿਆਦਾ ਕਾਰਗਰ ਤੇ ਘਰੇਲੂ ਉਪਾਅ ਏ। ਤੇ ਸਭ ਤੋਂ ਵੱਡੀ ਗੱਲ ਕਿ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਵੀ ਰੁਪਏ ਦਾ ਖਰਚਾ ਨਹੀਂ ਕਰਨਾ ਪਏਗਾ, ਕਿਉਂਕਿ ਇਹ ਲਾਲ ਮਿਰਚ ਸੁੱਕੀ ਹੋਈ ਅਕਸਰ ਹੀ ਸਾਰਿਆਂ ਦੀ ਰਸੋਈ ਦੇ ਵਿੱਚ ਮੌਜੂਦ ਹੁੰਦੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਇੱਕ ਵੀ ਰੁਪਏ ਖਰਚ ਨਹੀਂ ਹੋਵੇਗਾ ਤੇ ਇਹ ਉਪਾਅ ਇੰਨਾ ਕਾਰਗਰ ਤੇ ਉੱਤਮ ਹੋਣ ਵਾਲਾ ਹੈ ਕਿ ਇਸ ਦੇ ਤੁਹਾਨੂੰ ਜਿੰਨੇ ਫਾਇਦੇ ਹੋਣਗੇ, ਤੁਸੀਂ ਖੁਦ ਦੇਖ ਕੇ ਹੈਰਾਨ ਰਹਿ ਜਾਓਗੇ। ਜਦੋਂ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਇਸ ਦਾ ਰਿਜ਼ਲਟ ਵੀ ਤੁਹਾਨੂੰ ਤੁਰੰਤ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਤੁਸੀਂ ਦੇਖੋਗੇ ਕਿ ਜੋ ਦੁਸ਼ਮਣ, ਜੋ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਸਨ, ਉਹ ਇੱਕਦਮ ਹੀ ਅਕਸਰ ਤੁਹਾਡੇ ਤੋਂ ਪਾਸਾ ਕਰਕੇ ਬੈਠ ਜਾਣਗੇ ਜਾਂ ਫਿਰ ਉਹਨਾਂ ਦੇ ਕੀਤੇ ਕਰਾਏ ਦਾ ਤੁਹਾਡੇ ਉੱਪਰ ਕਿਸੇ ਵੀ ਤਰ੍ਹਾਂ ਦਾ ਮਾੜਾ ਅਸਰ ਨਹੀਂ ਹੋਵੇਗਾ। ਹਮੇਸ਼ਾ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਜੀ ਤੁਹਾਨੂੰ ਦੋ ਤਰ੍ਹਾਂ ਦੇ ਲੋਕ ਮਿਲਣਗੇ, ਜੋ ਇੱਕ ਤੁਹਾਡੀ ਪਿੱਠ ਪਿੱਛੇ ਵਾਰ ਕਰਦੇ ਆ ਤੇ ਇੱਕ ਤੁਹਾਡੇ ਸਾਹਮਣੇ ਤੋਂ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਜਿਨ੍ਹਾਂ ਦੇ ਬਾਰੇ ਤੁਸੀਂ ਜਾਣਦੇ ਵੀ ਹੁੰਦੇ ਹੋ ਕਿ ਇਹ ਲੋਕ ਤੁਹਾਨੂੰ ਨੁਕਸਾਨ ਪਹੁੰਚਾ ਰਹੇ ਨੇ। ਤੇ ਦੂਸਰੀ ਸਾਈਡ ਇੱਕ ਤਰ੍ਹਾਂ ਦੇ ਇਹ ਲੋਕ ਹੁੰਦੇ ਨੇ ਜਿਹੜੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਤੁਹਾਡੇ ਨਾਲ ਬਿਹੇਵੀਅਰ ਕਰਦੇ ਆ ਕਿ ਜਿਵੇਂ ਉਹਨਾਂ ਨੂੰ ਤੁਹਾਡੇ ਪ੍ਰਤੀ ਬਹੁਤ ਹੀ ਜ਼ਿਆਦਾ ਫਿਕਰ ਹੁੰਦੀ ਏ, ਪਰ ਉਹ ਤੁਹਾਡੀ ਇਹ ਤਰੱਕੀ ਨੂੰ ਦੇਖ ਕੇ ਬਿਲਕੁਲ ਵੀ ਜਰਦੇ ਨਹੀਂ ਗੇ।
ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਜੇਕਰ ਤੁਹਾਨੂੰ ਜਿਵੇਂ ਰਾਤ ਦੇ ਸਮੇਂ ਸੌਣ ਸਮੇਂ ਡਰ ਲੱਗਦਾ ਏ ਜਾਂ ਕਈ ਤੁਹਾਨੂੰ ਬੁਰੇ ਸੁਪਨੇ ਆਉਂਦੇ ਨੇ, ਉਹ ਵੀ ਤੁਹਾਨੂੰ ਤੁਹਾਡੀ ਜਿਹੜੀ ਪਰੇਸ਼ਾਨੀ ਏ ਨਾ ਇਸ ਤਰ੍ਹਾਂ ਦੀ, ਉਹ ਵੀ ਇਸ ਉਪਾਅ ਦੇ ਨਾਲ ਦੂਰ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਸਾਧ ਸੰਗਤ ਜੀ ਕੀ ਲੈਣਾ ਏ? ਸੁੱਕੀ ਲਾਲ ਮਿਰਚ ਲੈਣੀ। ਇੱਕ ਤਾਂ ਹੁੰਦੀ ਏ ਕਿ ਹਰੀ ਲਾਲ ਮਿਰਚ ਆਪਣੇ ਘਰ ਦੇ ਵਿੱਚ ਰੱਖੀ ਹੁੰਦੀ ਏ, ਜੋ ਕਿ ਪੁਰਾਣੀ ਹੋ ਜਾਂਦੀ ਏ, ਪੁਰਾਣੀ ਹੋਣ ਦੇ ਨਾਲ ਉਹ ਲਾਲ ਹੋ ਜਾਂਦੀ ਏ। ਉਸ ਲਾਲ ਮਿਰਚ ਦਾ ਇਸਤੇਮਾਲ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਨਹੀਂ ਕਰਨਾ। ਤੁਸੀਂ ਸੁੱਕੀਆਂ ਹੋਈਆਂ ਲਾਲ ਮਿਰਚਾਂ ਲੈਣੀਆਂ ਨੇ, ਜਿਨ੍ਹਾਂ ਦਾ ਆਪਾਂ ਪੀਸ ਕੇ ਪਾਊਡਰ ਬਣਾਉਣੇ ਆ। ਤੁਸੀਂ ਸਾਧ ਸੰਗਤ ਜੀ ਮਿਰਚਾਂ ਦੋ ਲੈਣੀਆਂ ਨੇ ਤੇ ਲੈਣੀਆਂ ਸੁੱਕੀਆਂ ਨੇ। ਇਹਨਾਂ ਸੁੱਕੀਆਂ ਲਾਲ ਮਿਰਚਾਂ ਦੇ ਜਿੰਨੇ ਵੀ ਤੁਸੀਂ ਬੀ ਹੋਣਗੇ, ਉਹ ਤੁਸੀਂ ਕੱਢ ਲੈਣੇ ਨੇ। ਜਦੋਂ ਸਾਧ ਸੰਗਤ ਜੀ ਤੁਸੀਂ ਇਹਨਾਂ ਲਾਲ ਮਿਰਚਾਂ ਦੇ ਵਿੱਚੋਂ ਬੀ ਕੱਢੋਗੇ ਤਾਂ ਤੁਸੀਂ ਇਹ ਨਹੀਂ ਦੇਖਣਾ ਕਿ ਤੁਸੀਂ ਕਿੰਨੇ ਬੀ ਲੈਣੇ ਨੇ। ਮਿਰਚਾਂ ਦੇ ਵਿੱਚੋਂ ਜਿੰਨੇ ਵੀ ਬੀ ਨਿਕਲਣਗੇ, ਤੁਸੀਂ ਓਨੇ ਹੀ ਲੈ ਲੈਣੇ ਨੇ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਇੱਕ ਤਾਂਬੇ ਦਾ ਬਰਤਨ ਲੈਣਾ, ਚਾਹੇ ਉਹ ਗੜਵੀ ਲੈ ਸਕਦੇ ਹੋ, ਚਾਹੇ ਗਲਾਸ, ਪਰ ਹੋਣਾ ਤਾਂਬੇ ਦਾ ਚਾਹੀਦਾ। ਉਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਤੇ ਉਸ ਪਾਣੀ ਦੇ ਵਿੱਚ ਇਹ ਜੋ ਤੁਸੀਂ ਲਾਲ ਮਿਰਚਾਂ ਦੇ ਵਿੱਚੋਂ ਬੀ ਕੱਢੇ ਨੇ, ਉਹ ਤੁਸੀਂ ਵਿੱਚ ਪਾ ਦੇਣੇ ਨੇ। ਪਾਉਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਇਸ ਪਾਣੀ ਦੇ ਵਿੱਚ ਇੱਕ ਚੁਟਕੀ ਥੋੜ੍ਹਾ ਜਿਹਾ ਤੁਸੀਂ ਲਾਲ ਰੰਗ ਦਾ ਸੰਧੂਰ ਪਾ ਦੇਣਾ। ਜਿਸ ਤੁਸੀਂ ਭਾਂਡੇ ਦੇ ਵਿੱਚ, ਤਾਂਬੇ ਵਾਲੇ ਭਾਂਡੇ ਦੇ ਵਿੱਚ ਪਾਣੀ ਦੇ ਵਿੱਚ ਤੁਸੀਂ ਮਿਰਚ ਦੇ ਬੀ ਪਾਏ ਹੋਣਗੇ ਨਾ, ਉਹਦੇ ਵਿੱਚ ਹੀ ਤੁਸੀਂ ਇੱਕ ਚੁਟਕੀ ਸੰਧੂਰ ਪਾਉਣਾ ਹੈ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਸੂਰਯ ਭਗਵਾਨ ਨੂੰ ਇਹ ਜਿਹੜਾ ਪਾਣੀ ਹੈ ਉਹ ਅਰਪਿਤ ਕਰਨਾ ਹੈ ਤੇ ਕਰਦੇ ਸਮੇਂ ਤੁਸੀਂ ਆਪਣੇ ਮਨ ਦੇ ਵਿੱਚ ਇਹੀ ਪ੍ਰਾਰਥਨਾ ਕਰਨੀ ਹੈ, ਪ੍ਰੇ ਕਰਨੀ ਹੈ, ਅਰਦਾਸ ਕਰਨੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਦੁੱਖ ਪਰੇਸ਼ਾਨੀਆਂ ਨੇ ਉਹ ਸਾਰੀਆਂ ਦੂਰ ਹੋ ਜਾਣ ਤੇ ਜਾਂ ਫਿਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ, ਤੁਹਾਡੇ ਉੱਪਰ ਕਿਸੇ ਦਾ ਕੀਤਾ ਕਰਾਇਆ ਕੋਈ ਮਾੜਾ ਜਾਦੂ ਦਾ ਅਸਰ ਹੈ ਤੇ ਤੁਸੀਂ ਪਰਮਾਤਮਾ ਸਭ ਦਾ ਕਲਿਆਣ ਕਰਦੇ ਹੋ ਤੇ ਮੇਰੀਆਂ ਇਹ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਵੀ ਸਾਰੀਆਂ ਤੁਸੀਂ ਦੂਰ ਕਰ ਦਿਓ। ਪਰਮਾਤਮਾ ਮੈਨੂੰ ਤੁਸੀਂ ਇਸ ਤਰ੍ਹਾਂ ਦਾ ਆਸ਼ੀਰਵਾਦ ਦਿਓ ਕਿ ਜਿਹੜੇ ਮੇਰੇ ਦੁਸ਼ਮਣ ਨੇ ਉਹ ਮੇਰਾ ਕੁਝ ਵੀ ਵਿਗਾੜ ਨਾ ਪਾਉਣ। ਇਸ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਇਹ ਸੂਰਜ ਨੂੰ ਅਰਪਿਤ ਕਰਦੇ ਸਮੇਂ ਇਹ ਪਾਣੀ ਉਸ ਸਮੇਂ ਤੁਸੀਂ ਅਰਦਾਸ ਕਰਨੀ ਹੈ। ਜੇਕਰ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੇ ਦੁਸ਼ਮਣ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਜਿਹੜੇ ਤੁਹਾਡੇ ਉੱਪਰ ਜਾਦੂ ਟੂਣੇ ਕਰਵਾਉਂਦੇ ਨੇ ਜਾਂ ਕੋਈ ਮਾੜੀ ਚੀਜ਼ ਦਾ ਪ੍ਰਭਾਵ ਪਵਾਉਂਦੇ ਨੇ, ਕਿਸੇ ਪਾਸਿਓਂ ਤੁਹਾਨੂੰ ਛੱਡਦੇ ਨਹੀਂ, ਹਰ ਪਾਸਿਆਂ ਤੋਂ ਨੁਕਸਾਨ ਪਹੁੰਚਾਉਣ ਦੇ ਬਾਰੇ ਸੋਚਦੇ ਨੇ, ਤਾਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਇਹ ਦੁਸ਼ਮਣਾਂ ਤੋਂ ਮੁਕਤੀ ਦਾ ਤੁਹਾਨੂੰ ਉਪਾਅ ਦੱਸਿਆ, ਬਹੁਤ ਵਧੀਆ ਤੇ ਬਹੁਤ ਕਾਰਗਰ ਉਪਾਅ ਹੈ।
ਇਸ ਉਪਾਅ ਨੂੰ ਸਾਧ ਸੰਗਤ ਜੀ ਕਰਨਾ ਕਿਸ ਦਿਨ ਹੈ? ਤੁਸੀਂ ਕਿਸੇ ਵੀ ਦਿਨ ਇਸ ਉਪਾਅ ਨੂੰ ਕਰ ਸਕਦੇ ਹੋ, ਪਰ ਜੇਕਰ ਆਪਾਂ ਸਭ ਤੋਂ ਬੈਸਟ ਦਿਨ ਦੀ ਗੱਲ ਕਰੀਏ ਕਿ ਸਭ ਤੋਂ ਉੱਤਮ ਦਿਨ ਕਿਹੜਾ ਇਸ ਉਪਾਅ ਨੂੰ ਕਰਨ ਦਾ, ਤੇ ਉਹ ਰਵੀਵਾਰ ਦਾ ਦਿਨ ਹੈ। ਜੇਕਰ ਤੁਸੀਂ ਇਸ ਦਿਨ ਕਰੋਗੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਫਾਇਦਾ ਹੋਵੇਗਾ। ਜੇਕਰ ਤੁਹਾਡੇ ਕੋਲ ਰਵੀਵਾਰ ਵਾਲੇ ਦਿਨ ਸਮਾਂ ਨਹੀਂ ਮਿਲਦਾ ਤਾਂ ਤੁਸੀਂ ਇਸ ਉਪਾਅ ਨੂੰ ਅੱਗੇ ਪਿੱਛੇ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ 5 ਦਿਨ ਲਗਾਤਾਰ ਕਰਨਾ ਹੈ। ਜਿਵੇਂ ਤੁਸੀਂ ਇਸ ਉਪਾਅ ਨੂੰ ਐਤਵਾਰ ਸ਼ੁਰੂ ਕਰ ਰਹੇ ਹੋ ਤਾਂ ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਤੱਕ 5 ਵਾਰ ਲਗਾਤਾਰ ਕਰਨਾ ਹੈ ਬਿਨਾਂ ਗੈਪ ਪਾਏ, ਫਿਰ ਹੀ ਤੁਹਾਨੂੰ ਰਿਜ਼ਲਟ ਮਿਲੇਗਾ। ਇਹ ਨਹੀਂ ਹੈ ਕਿ ਤੁਸੀਂ ਇੱਕ ਦਿਨ ਕਰਕੇ ਦੂਸਰੇ ਦਿਨ ਸਮਾਂ ਨਹੀਂ ਮਿਲਦਾ ਜਾਂ ਤੁਸੀਂ ਕਿਤੇ ਬਾਹਰ ਜਾ ਰਹੇ ਹੋ। ਤੁਸੀਂ ਜਿਸ ਸਮੇਂ ਆਪਣੇ ਘਰ ਦੇ ਵਿੱਚ ਮੌਜੂਦ ਹੋ, 5 ਦਿਨ ਤੁਸੀਂ ਕਿਤੇ ਵੀ ਨਹੀਂ ਜਾਣਾ, ਘਰ ਦੇ ਵਿੱਚ ਰਹਿਣਾ ਹੈ, ਉਸ ਸਮੇਂ ਹੀ ਤੁਸੀਂ ਇਸ ਉਪਾਅ ਨੂੰ ਸ਼ੁਰੂ ਕਰੋ ਤੇ 5 ਦਿਨ ਲਗਾਤਾਰ ਕਰੋ। 5 ਵਾਰ ਦਾ ਇਹੀ ਮਤਲਬ ਹੈ ਕਿ 5 ਦਿਨ ਲਗਾਤਾਰ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਪਰ ਫਿਰ ਵੀ ਸਾਧ ਸੰਗਤ ਜੀ, ਜੇਕਰ ਤੁਹਾਡਾ ਕਿਸੇ ਮਜਬੂਰੀ ਦੇ ਕਰਕੇ ਅਚਾਨਚੱਕ ਤੁਹਾਨੂੰ ਕੋਈ ਮਜਬੂਰੀ ਪੈ ਜਾਂਦੀ ਹੈ, ਜਿਸ ਕਰਕੇ ਤੁਹਾਡਾ ਇੱਕ ਦਿਨ ਦਾ ਗੈਪ ਪੈ ਜਾਂਦਾ ਹੈ ਕਿਸੇ ਮਜਬੂਰੀ ਦੇ ਕਰਕੇ, ਤਾਂ ਉਸ ਦੇ ਲਈ ਤੁਸੀਂ ਇੱਕ ਦਿਨ ਅੱਗੇ ਹੋਰ ਵਧਾ ਸਕਦੇ ਹੋ। ਜਿਹੜੇ ਦਿਨ ਦਾ ਗੈਪ ਪੈ ਜਾਂਦਾ ਹੈ ਉਸ ਦਿਨ ਨੂੰ ਇੱਕ ਦਿਨ ਵਧਾ ਕੇ ਤੁਸੀਂ ਕਰ ਸਕਦੇ ਹੋ। ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਦੇਖੋਗੇ ਭਾਵੇਂ ਤੁਹਾਡੇ ਗੁਪਤ ਦੁਸ਼ਮਣ ਹੋਣ, ਭਾਵੇਂ ਤੁਹਾਡੇ ਸਾਹਮਣੇ ਤੋਂ ਦੁਸ਼ਮਣ ਤੁਹਾਡੇ ਤੇ ਵਾਰ ਕਰਦੇ ਨੇ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਆਪਣੇ ਆਪ ਹੀ ਤੁਸੀਂ ਦੇਖੋਗੇ ਕਿ ਉਹ ਮੂੰਹ ਫੇਰ ਜਾਣਗੇ। ਕਹਿਣ ਦਾ ਭਾਵ ਕਿ ਉਹ ਤੁਹਾਡੇ ਤੋਂ ਸਾਈਡ ਇੱਕ ਪਾਸਾ ਕਰ ਲੈਣਗੇ। ਤੁਸੀਂ ਦੇਖੋਗੇ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਵੇਗੀ। ਇਹ ਸੀ ਸਾਧ ਸੰਗਤ ਜੀ ਪਹਿਲਾ ਉਪਾਅ। ਤੇ ਦੂਸਰਾ ਉਪਾਅ ਇਹ ਹੈ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨਾ ਵੀ ਡਰ ਏ, ਡਰ ਦੀ ਭਾਵਨਾ ਏ, ਜਾਂ ਤੁਹਾਨੂੰ ਕਿਸੇ ਚੀਜ਼ ਤੋਂ ਡਰ ਲੱਗਦਾ ਹੈ, ਜਾਂ ਰਾਤ ਦੇ ਸਮੇਂ ਸੌਣ ਦੇ ਸਮੇਂ ਤੁਹਾਨੂੰ ਡਰ ਲੱਗਦਾ ਹੈ, ਕਿਸੇ ਵੀ ਤਰ੍ਹਾਂ ਦਾ ਡਰ ਹੋਵੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਸਾਰੇ ਡਰ ਨੂੰ ਦੂਰ ਕਰ ਦਿੰਦਾ ਹੈ। ਜਾਂ ਫਿਰ ਸਾਧ ਸੰਗਤ ਜੀ ਤੁਸੀਂ ਕੋਈ ਕੰਮ ਕਰਨਾ ਹੁੰਦਾ ਹੈ, ਕੋਈ ਫੈਸਲਾ ਲੈਣਾ ਹੁੰਦਾ ਹੈ, ਤਾਂ ਉਹ ਫੈਸਲੇ ਨੂੰ ਤੁਸੀਂ ਸਹੀ ਤਰ੍ਹਾਂ ਲੈ ਨਹੀਂ ਪਾਉਂਦੇ, ਜਾਂ ਫਿਰ ਤੁਸੀਂ ਕੋਈ ਕੰਮ ਕਰਨਾ ਹੁੰਦਾ ਹੈ ਉਹਦਾ ਫੈਸਲਾ ਨਹੀਂ ਸਹੀ ਕਰ ਪਾਉਂਦੇਗੇ। ਤੁਹਾਡੇ ਮਨ ਦੇ ਵਿੱਚ ਇਹੀ ਡਰ ਰਹਿੰਦਾ, ਪਤਾ ਨਹੀਂ ਇਹ ਚੀਜ਼ ਮੇਰੇ ਲਈ ਸਹੀ ਹੈ ਜਾਂ ਗਲਤ ਹੈ। ਕਹਿਣ ਦਾ ਭਾਵ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਦ ਫੈਸਲੇ ਨਹੀਂ ਲੈ ਪਾਉਂਦੇ, ਤੁਹਾਡੇ ਮਨ ਦੇ ਵਿੱਚ ਇੱਕ ਡਰ ਭਰਿਆ ਰਹਿੰਦਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਸੇਮ ਹੀ ਤਾਂਬੇ ਦਾ ਕੋਈ ਬਰਤਨ ਲੈਣਾ, ਗਲਾਸ ਲੈ ਲਓ ਚਾਹੇ ਗੜਵੀ ਲੈ ਲਓ, ਉਸ ਦੇ ਵਿੱਚ ਤੁਸੀਂ ਪਾਣੀ ਭਰ ਲੈਣਾ ਹੈ। ਪਾਣੀ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਪਾਉਣਾ ਹੈ। ਜੇਕਰ ਤੁਸੀਂ ਗੁਲਾਬ ਜਲ ਨਹੀਂ ਪਾ ਸਕਦੇ ਤਾਂ ਤੁਸੀਂ ਥੋੜ੍ਹੇ ਜਿਹੇ ਗੁਲਾਬ ਦੇ ਪੱਤਿਆਂ ਨੂੰ ਪਾ ਸਕਦੇ ਹੋ। ਇਹ ਪਾਉਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਇਹ ਉਪਾਅ ਵੀ ਸੂਰਯ ਭਗਵਾਨ ਨੂੰ ਦੇ ਲਈ ਤੇ ਇਹ ਜਿਹੜਾ ਤੁਸੀਂ ਪਾਣੀ ਹੈ ਨਾ, ਇਹ ਸੂਰਯ ਭਗਵਾਨ ਨੂੰ ਤੁਸੀਂ ਅਰਪਿਤ ਕਰਨਾ ਹੈ। ਇਸ ਉਪਾਅ ਨੂੰ ਕਰਨਾ ਕਿੰਨਾ ਸਮਾਂ? ਇਸ ਉਪਾਅ ਨੂੰ ਤੁਸੀਂ ਸਿਰਫ 4 ਦਿਨ ਲਗਾਤਾਰ ਕਰਨਾ ਹੈ ਤੇ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਡਰ ਤੇ ਸ਼ੰਕਾ ਨਹੀਂ ਰਹੇਗੀ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਤੁਸੀਂ ਦੇਖੋਗੇ ਕਿ ਤੁਹਾਡਾ ਮਾਣ ਸਨਮਾਨ ਵੀ ਬਹੁਤ ਵਧੇਗਾ, ਤੁਹਾਡੀ ਇੱਜ਼ਤ ਮਾਣ ਵਧੇਗਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਡਰ ਨਹੀਂ ਰਹਿਣਾ ਤੁਹਾਡੇ ਮਨ ਦੇ ਵਿੱਚ। ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਵੀ ਖੁਦ ਕਰਨੇ ਸ਼ੁਰੂ ਕਰ ਦਿਓਗੇ। ਇਸ ਉਪਾਅ ਨੂੰ ਕਰੋ ਤੇ ਰਾਤੋਂ ਰਾਤ ਇਸ ਦੇ ਚਮਤਕਾਰੀ ਫਾਇਦੇ ਦੇਖੋ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਕਈ ਲੋਕ ਇਸ ਤਰ੍ਹਾਂ ਦੀਆਂ ਜਗ੍ਹਾ ਤੇ ਰਹਿੰਦੇ ਨੇ ਜੋ ਇਸ ਉਪਾਅ ਨੂੰ ਨਹੀਂ ਕਰ ਸਕਦੇ। ਕਹਿਣ ਦਾ ਭਾਵ ਕਿ ਸੂਰਜ ਦੇ ਉਪਾਅ ਨੂੰ ਇਹ ਕਰ ਨਹੀਂ ਪਾਉਂਦੇ, ਤਾਂ ਉਹਨਾਂ ਦੇ ਲਈ ਕੀ ਕਰਨਾ ਹੈ ਕਿ ਉਹ ਇੱਕ ਤਾਂਬੇ ਦਾ ਸੂਰਜ ਖਰੀਦ ਕੇ ਲੈ ਕੇ ਆਉਣ ਤੇ ਉਸ ਨੂੰ ਤੇ ਇਸ ਨੂੰ ਲਿਆ ਕੇ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਆਪਣੇ ਘਰ ਦੀ ਕੰਧ ਦੀਵਾਰ ਦੇ ਉੱਪਰ ਵੀ ਇਸ ਨੂੰ ਲਗਾ ਸਕਦੇ ਹੋ। ਤੇ ਇਹ ਜੋ ਲੈ ਕੇ ਆਉਂਗੇ, ਇਸ ਨੂੰ ਤੁਸੀਂ ਪਾਣੀ ਦਾ ਤਿਲਕ ਲਗਾ ਕੇ ਸੂਰਯ ਭਗਵਾਨ ਦੀ ਜੋ ਪੂਜਾ ਹੈ ਤੁਸੀਂ ਉਹ ਕਰਨੀ ਹੈ ਤੇ ਇਸ ਦਾ ਤੁਹਾਨੂੰ ਫਲ ਵੀ 101% ਮਿਲ ਜਾਂਦਾ। ਇਹ ਉਹਨਾਂ ਦੇ ਲਈ ਹੈ ਜਿੱਥੇ ਸੂਰਜ ਜ਼ਿਆਦਾ ਸਮਾਂ ਨਹੀਂ ਨਿਕਲਦਾ ਗਾ, ਤਾਂ ਇਸ ਉਪਾਅ ਨੂੰ ਨਹੀਂ ਕਰ ਪਾਉਂਦੇ, ਉਹ ਇਹ ਚੀਜ਼ ਉਹਨਾਂ ਦੇ ਲਈ ਹੈ। ਇਹ ਉਪਾਅ ਉਹਨਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਧਨ ਦੇ ਸੰਬੰਧੀ ਪ੍ਰੋਬਲਮ ਰਹਿੰਦੀ ਹੈ। ਤੇ ਜੋ ਲਾਲ ਮਿਰਚ ਵਾਲਾ ਉਪਾਅ ਉਹਨਾਂ ਦੇ ਲਈ ਹੈ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਦੁਸ਼ਮਣ ਜਿਹੜੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ। ਸੋ ਸਾਧ ਸੰਗਤ ਜੀ, ਇਹ ਸੀ ਅੱਜ ਸਾਡੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਲਾਲ ਮਿਰਚ ਦਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੀਆਂ ਵੀਡੀਓ ਨੂੰ ਜ਼ਰੂਰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਅੱਗੇ ਹੋਰ ਭੈਣ ਭਰਾਵਾਂ ਤੱਕ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਸਾਡੀਆਂ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।